nangal anandpursahib ਦੀ ਜੀਵਨ ਰੇਖਾ ਦੀ ਹਾਲਤ ਖਰਾਬ, 25 ਕਿਲੋਮੀਟਰ ਤੱਕ ਸੜਕ ਉੱਤੇ ਪਏ ਟੋਏ। ਕੌਣ ਜ਼ਿੰਮੇਵਾਰ ਹੈ? ਟ੍ਰੈਫਿਕ ਜਾਮ ਹੈ, ਵਾਹਨਾਂ ਨੂੰ ਨੁਕਸਾਨ ਹੈ, ਦੁਰਘਟਨਾ ਤੇ ਲੋਕ ਪਰੇਸ਼ਾਨ ਹੈ। ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. Kiratpur Sahib ਤੋਂ ਲੈ ਕੇ ਮਹਿਤਪੁਰ nangal ਤੱਕ 25 ਕਿਲੋਮੀਟਰ ਲੰਬੀ ਸੜਕ ਹੁਣ ਲੋਕਾਂ ਦੇ ਲਈ ਮੁਸੀਬਤ ਦਾ ਕਾਰਨ ਬਣ ਗਈ ਹੈ। ਇਹ ਸੜਕ ਡੂੰਘੇ ਟੋਇਆਂ ਅਤੇ ਟੁੱਟੇ ਹੋਏ ਹਾਲਾਤਾਂ ਦੇ ਨਾਲ ਭਰੀ ਹੋਈ ਹੈ। ਸੜਕ ਉੱਤੇ ਹਾਦਸਿਆਂ ਦਾ ਖਤਰਾ ਵੱਧ ਗਿਆ ਹੈ। ਇਸ ਰਸਤੇ ਉੱਤੇ ਰੋਜ਼ਾਨਾ ਹਜ਼ਾਰਾਂ ਵਾਹਨ ਯਾਤਰਾ ਕਰਦੇ ਹਨ, ਪਰ ਯਾਤਰੀ ਚਿੰਤਤ ਰਹਿੰਦੇ ਨੇ ਕਿ ਉਹ ਠੀਕ ਠਾਕ ਸਹੀ ਸਲਾਮਤ ਆਪਣੇ ਘਰ ਪੁੱਜ ਵੀ ਜਾਣਗੇ ਜਾਂ ਫਿਰ ਨਹੀਂ। ਕੀਰਤਪੁਰ ਸਾਹਿਬ ਤੋਂ ਲੈ ਕੇ ਮਹਿਤਪੁਰ ਤੱਕ 25 ਕਿਲੋਮੀਟਰ ਲੰਬੀ ਮੁੱਖ ਸੜਕ, ਜਿਸ ਨੂੰ ਕਦੇ ਇਲਾਕੇ ਦੀ ਜੀਵਨ ਰੇਖਾ ਮੰਨਿਆ ਜਾਂਦਾ ਸੀ, ਹੁਣ ਡੂੰਘੇ ਟੋਇਆਂ ਤੇ ਖਸਤਾ ਹਾਲਤ ਦੇ ਕਾਰਨ ਲੋਕਾਂ ਦੇ ਲਈ ਇੱਕ ਵੱਡੀ ਸਮੱਸਿਆ ਬਣ ਗਈ ਹੈ। ਪਿਛਲੇ ਸਾਲ ਤੋਂ ਇਹ ਸੜਕ ਡਰਾਈਵਰਾਂ ਦੇ ਲਈ ਇੱਕ ਪ੍ਰੀਖਿਆ ਰਹੀ ਹੈ, ਖਾਸ ਕਰਕੇ ਬਰਸਾਤ ਦੇ ਮੌਸਮ ਦੇ ਵਿੱਚ ਜਦੋਂ ਟੋਏ ਤਲਾਅ ਦੇ ਵਿੱਚ ਬਦਲ ਜਾਂਦੇ ਹਨ ਅਤੇ ਹਾਦਸਿਆਂ ਦਾ ਖਤਰਾ ਵੱਧ ਜਾਂਦਾ ਹੈ। ਇਹ ਉਹ ਮਾਰਗ ਹੈ ਜੋ ਕਿ ਚੰਡੀਗੜ੍ਹ ਨੂੰ ਧਰਮਸ਼ਾਲਾ ਦੇ ਨਾਲ ਜੋੜਦਾ ਹੈ ਅਤੇ ਰੋਜ਼ਾਨਾ ਹਜ਼ਾਰਾਂ ਵਾਹਨ ਇਸ ਤੋਂ ਲੰਘਦੇ ਹਨ ਤੇ ਓਵਰਲੋਡ ਟਿੱਪਰਾਂ ਦੇ ਕਾਰਨ ਸੜਕ ਉੱਤੇ ਬਹੁਤ ਜ਼ਿਆਦਾ ਦਬਾਅ ਪੈਂਦਾ ਹੈ। ਸਥਾਨਕ ਲੋਕਾਂ ਨੇ ਕਿਹਾ ਕਿ ਇਸ ਸੜਕ ਨੂੰ ਨਵੀਂ ਬਣਾਉਣ ਦੀਆਂ ਖਬਰਾਂ ਜ਼ਰੂਰ ਸੁਣਨ ਨੂੰ ਮਿਲਦੀਆਂ ਸਨ, ਪਰ ਹੁਣ ਤੱਕ ਅਸਥਾਈ ਪੈਚ ਵਰਕ ਵੀ ਇਸ ਮੁੱਖ ਮਾਰਗ ਉੱਤੇ ਨਹੀਂ ਲਾਇਆ ਗਿਆ, ਜਿਸ ਦੇ ਨਾਲ ਸੜਕ ਦੀ ਹਾਲਤ ਹੋਰ ਵੀ ਵਿਗੜ ਗਈ ਹੈ। ਕਦੇ ਇਲਾਕੇ ਦੀ ਜੀਵਨ ਰੇਖਾ ਮੰਨੀ ਜਾਂਦੀ ਹੈ ਸੜਕ ਹੁਣ ਆਪਣੀ ਦੁਰਦਸ਼ਾ ਦਾ ਰੋਣਾ ਰੋ ਰਹੀ ਹੈ। 25 ਕਿਲੋਮੀਟਰ ਲੰਬੀ ਇਹ ਮੁੱਖ ਸੜਕ ਪਿਛਲੇ ਇੱਕ ਸਾਲ ਤੋਂ ਡੂੰਘੇ ਟੋਇਆਂ ਦੇ ਖਸਤਾ ਹਾਲਤ ਦੇ ਨਾਲ ਭਰੀ ਹੋਈ ਹੈ। ਇਹ ਸੜਕ ਵਾਹਨ ਚਾਲਕਾਂ ਲਈ ਇੱਕ ਜੰਗ ਦਾ ਮੈਦਾਨ ਬਣ ਗਈ ਹੈ। ਇਸ ਦੀ ਹਾਲਤ ਇੰਨੀ ਵਿਗੜ ਗਈ ਹੈ ਕਿ ਇਸ ਉੱਤੇ ਆਵਾਜਾਈ ਕਰਨਾ ਇੱਕ ਚੁਣੌਤੀ ਬਣ ਗਿਆ ਹੈ। ਦੋ ਪਹੀਆ ਵਾਹਨਾਂ ਦਾ ਟੋਇਆਂ ਦੇ ਵਿੱਚ ਡਿੱਗਣ ਦਾ ਖਤਰਾ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਇਹਨਾਂ ਟੋਇਆਂ ਦੇ ਵਿੱਚ ਡਿੱਗਣ ਤੋਂ ਬਾਅਦ ਕਈ ਬਾਈਕ ਸਵਾਰ ਜ਼ਖਮੀ ਹੋਏ ਹਨ ਤੇ ਕਈਆਂ ਨੇ ਆਪਣੀਆਂ ਜਾਨਾਂ ਗਵਾਈਆਂ ਹਨ। ਨਗਰ ਕੌਂਸਲ nangal ਨੇ ਬੀਤੇ ਕੱਲ ਕੌਂਸਲ ਏਰੀਏ ਦੇ ਵਿੱਚ ਖੱਡੇ ਭਰ ਕੇ ਕੁਝ ਰਾਹਤ ਜ਼ਰੂਰ ਦਵਾਈ ਸੀ, ਪਰ ਬਾਕੀ ਰਸਤਾ ਖਰਾਬ ਹਾਲਤ ਦੇ ਵਿੱਚ ਹੈ। ਭਾਜਪਾ ਦੇ ਮੋਹਿਤ ਸ਼ਰਮਾ ਨੇ ਇਸ ਗੰਭੀਰ ਸਮੱਸਿਆ ਤੇ ਚਿੰਤਾ ਪ੍ਰਗਟ ਕੀਤੀ ਹੈ। ਉਹਨਾਂ ਨੇ ਕਿਹਾ ਕਿ ਇਹ ਸੜਕ ਹਿਮਾਚਲ ਦੇ ਨਾਲ ਜੁੜਦੀ ਹੈ ਅਤੇ ਦੋਵਾਂ ਸੂਬਿਆਂ ਨੂੰ ਜੋੜਨ ਵਾਲਾ ਰਸਤਾ ਹੈ। ਇਸ ਸੜਕ ਤੋਂ ਰੋਜ਼ਾਨਾ ਹਜ਼ਾਰਾਂ ਮਾਈਨਿੰਗ ਵਾਲੇ ਟਿੱਪਰ ਤੇ ਹੋਰ ਭਾਰੀ ਵਾਹਨ ਲੰਘਦੇ ਹਨ। ਇਹ ਭਾਰੀ ਆਵਾਜਾਈ ਸੜਕ ਉੱਤੇ ਬਹੁਤ ਜ਼ਿਆਦਾ ਦਬਾਅ ਪਾਉਂਦੀ ਹੈ, ਜਿਸ ਦੇ ਨਾਲ ਇਸ ਦੀ ਹਾਲਤ ਹੋਰ ਵੀ ਵਿਗੜ ਜਾਂਦੀ ਹੈ। ਉਹਨਾਂ ਕਿਹਾ ਕਿ ਮੌਜੂਦਾ ਸਥਿਤੀ ਇਹ ਹੈ ਕਿ ਪੂਰੀ ਸੜਕ ਉੱਤੇ ਬਜਰੀ ਖਿੜੀ ਹੋਈ ਹੈ। ਨਤੀਜੇ ਵਜੋਂ ਡਰਾਈਵਰਾਂ ਨੂੰ ਇਸ ਸੜਕ ਨੂੰ ਪਾਰ ਕਰਕੇ ਹਰ ਰੋਜ਼ ਆਪਣੀ ਜਾਨ ਜੋਖਿਮ ਦੇ ਵਿੱਚ ਪਾਉਣ ਦੇ ਲਈ ਮਜਬੂਰ ਹੋਣਾ ਪੈਂਦਾ ਹੈ। ਲੋਕ ਪੰਜਾਬ ਸਰਕਾਰ ਵੱਲ ਉਮੀਦ ਲਗਾ ਕੇ ਬੈਠੇ ਹਨ ਕਿ ਘੱਟੋ ਘੱਟ ਇਸ ਸੜਕ ਦੀ ਮੁਰੰਮਤ ਦਾ ਕੰਮ ਹੀ ਸ਼ੁਰੂ ਕਰ ਦਿੱਤਾ ਜਾਵੇ, ਜਿਸ ਦੇ ਨਾਲ ਸਥਾਨਕ ਵਸਨੀਕਾਂ ਨੂੰ ਇਸ ਸਮੱਸਿਆ ਤੋਂ ਕੁਝ ਰਾਹਤ ਜ਼ਰੂਰ ਮਿਲ ਸਕੇ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।